ਸਿੱਖ ਜਿੱਥੇ ਵੀ ਬੈਠਾ ਹੈ, ਹਮੇਸ਼ਾ ਚੜ੍ਹਦੀ ਕਲਾ ਚ ਰਵੇ। ਆਪਾਂ ਗਿਣਤੀ 'ਚ ਬਹੁਤ ਥੋੜ੍ਹੇ ਆ, ਆਪਾਂ ਸ਼ਾਇਦ 2-2.5 ਕਰੋੜ ਕਹਿੰਦੇ ਨੇ ਪੂਰੀ ਦੁਨੀਆ 'ਚ।
ਬਿਲਕੁਲ।
ਸਾਨੂੰ ਸਿੱਖਾਂ ਨੂੰ ਇਸ ਵਕਤ ਇੱਕੋ ਅਰਦਾਸ ਕਰਨੀ ਚਾਹੀਦੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਸਿੱਖਾਂ ਤੇ ਆਪਣਾ ਮਿਹਰ ਭਰੇ ਹੱਥ ਰੱਖੇ ਔਰ ਸਿੱਖਾਂ ਨੂੰ ਏਕਤਾ ਬਖਸ਼ੇ।
ਜੀ।
ਯੂਕੇ 'ਚ ਦੇਖ ਲਈਏ, ਯੂਐਸ ਦੇਖ ਲਈਏ, ਯੂਰਪ 'ਚ ਦੇਖ ਲਈਏ, ਜਿਹੜੀ ਆਉਣੇ ਵਾਲੀ ਪੀੜ੍ਹੀ ਹੈ ਉਹ ਥੋੜ੍ਹੀ ਜਿਹੀ ਮੈਨੂੰ ਨਜ਼ਰ ਆ ਰਹੀ ਕਿ ਉਹ ਇਸ ਵਕਤ ਕਨਫਿਊਜ਼ ਹੋਈ ਹੈ।
ਰਾਹ 'ਚ ਗੁਰਦੁਆਰਾ ਸਾਹਿਬ ਨਹੀਂ ਜਾ ਰਹੇ ਸਾਡੇ ਨੌਜਵਾਨ, ਉਹ ਕਹਿੰਦੇ ਕਿ ਲੜਾਈਆਂ ਝਗੜੇ ਤੁਸੀਂ ਪ੍ਰਧਾਨਗੀ ਕਰ।
ਲੜਾਈਆਂ ਤੋਂ ਤਾਂ ਆਪਾਂ ਨੂੰ
ਅਰੋੜਾ ਸਾਹਿਬ, ਗੱਲਬਾਤ ਕਰਦੇ ਹਾਂ, ਸਿੱਖ ਲਾਂਘਾ ਖੁੱਲਿਆ, ਦਰਸ਼ਨ ਵਾਸਤੇ ਆ ਰਹੇ ਨੇ, ਬਹੁਤ ਘੱਟ ਲਿਮਟਿਡ ਲੋਕ ਆ ਰਹੇ ਨੇ, ਵਜ੍ਹਾ ਕੀ ਹੈ?
ਦੇਖੋ, ਅਗਰ ਸਿੱਖ ਜੁੜਨਾ ਚਾਹੁੰਦਾ ਹੈ ਪਾਕਿਸਤਾਨ ਦੇ ਨਾਲ, ਸਿੱਖ ਜਾਣਾ ਚਾਹੁੰਦਾ ਤੇ ਸਾਨੂੰ ਆਪਣਾ ਹਿੱਸੇ ਦਾ ਯੋਗਦਾਨ ਪਾਉਣਾ ਚਾਹੀਦਾ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਸਿੱਖ ਕਰਤਾਰਪੁਰ ਸਾਹਿਬ ਆਵੇ। ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਮੁਹੱਬਤ ਦਾ ਲਾਂਘਾ, ਜਿਹੜਾ ਗੁਰੂ ਪਾਤਸ਼ਾਹ ਨੇ ਆਪ ਦਾਤ ਬਖਸ਼ੀ ਹੈ ਸਿੱਖਾਂ ਨੂੰ ਕਿ ਆਓ ਮੇਰੇ ਦਰ ਘਰ ਦੇ ਦਰਸ਼ਨ ਕਰੋ, ਜਿਨ੍ਹਾਂ ਵਾਸਤੇ ਤੁਸੀਂ ਅਭਿਲਾਖੀ ਹੋ।
ਕੀ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੇ ਕੋਈ ਪੰਜਾਬ ਤੋਂ ਜਾਂ ਭਾਰਤ ਤੋਂ ਸਿੱਖ ਆਂਦਾ ਹੈ ਉੱਥੇ ਗੁਰਦੁਆਰੇ ਦਰਸ਼ਨ ਕਰਨ ਵਾਸਤੇ ਕਿ ਉਹ ਸੇਫ ਰਹਿਣਗੀਆਂ, ਫੈਮਲੀਆਂ ਮਹਿਫੂਜ਼ ਰਹਿਣਗੀਆਂ ਉੱਥੇ?
ਉਹ ਇੱਕ ਨੈਗੇਟਿਵ ਨੈਰੇਟਿਵ ਬਿਲਡ ਕੀਤਾ ਗਿਆ ਹੈ, ਪ੍ਰੋਪਗੈਂਡਾ ਕੀਤਾ ਗਿਆ ਪਾਕਿਸਤਾਨ ਦੇ ਖਿਲਾਫ ਕਿ ਪਾਕਿਸਤਾਨ ਜਾਓਗੇ ਤਾਂ ਮਾਰ ਦਿੱਤੇ ਜਾਓਗੇ, ਪਾਕਿਸਤਾਨ ਜਾਓਗੇ ਤਾਂ ਤੁਹਾਨੂੰ ਨੁਕਸਾਨ ਪਹੁੰਚੇਗਾ। ਉਹ ਸਾਰੀਆਂ ਮਨਘੜਤ ਕਹਾਣੀਆਂ ਨੇ, ਬੇਸਿਕਲੀ ਸਿੱਖ ਨੂੰ ਪਾਕਿਸਤਾਨ ਤੋਂ ਦੂਰ ਕਰਨ ਦੀ ਸਾਜ਼ਿਸ਼ ਹੈ। 74 ਸਾਲਾਂ ਦੀ ਸਿੱਖ ਦੀ ਅਰਦਾਸ ਗੁਰੂ ਪਾਤਸ਼ਾਹ ਨੇ ਸੁਣੀ ਔਰ ਗੁਰੂ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਪੁਰਬ ਤੇ ਲਾਂਘਾ ਖੋਲ੍ਹਿਆ ਔਰ ਪਾਕਿਸਤਾਨ ਨੇ ਬਹੁਤ ਵੱਡਾ ਦਿਲ ਕੀਤਾ, ਭਾਰਤ ਵੱਲੋਂ ਆਇਆ ਕਿ ਜੀ ਅਸੀਂ 5000 ਸ਼ਰਧਾਲੂ ਭੇਜਾਂਗੇ।
ਜੀ। ਜੀ।
ਪਾਕਿਸਤਾਨ ਨੇ ਕਿਹਾ ਜੀ 5000 ਛੱਡ ਕੇ 10,000 ਭੇਜੋ, ਅਸੀਂ ਖਿੜੇ ਮੱਥੇ ਉਹਨਾਂ ਨੂੰ ਰਿਸੀਵ ਕਰਾਂਗੇ।
ਜੀ।
ਮੀਡੀਆ ਦੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਦੁਨੀਆ ਭਰ ਦੇ ਸਿੱਖ ਨੂੰ ਇੱਕ ਪੈਗਾਮ ਦੇ ਕੇ ਜਾ ਰਹੇ ਹਾਂ ਕਿ ਪਾਕਿਸਤਾਨ 'ਚ ਵਸਣ ਵਾਲਾ ਸਿੱਖ ਆਪਣੇ ਆਪ ਨੂੰ ਖੁਸ਼ਹਾਲ ਸਮਝਦਾ ਹੈ। ਪਾਕਿਸਤਾਨ ਦੇ ਵਿੱਚ ਸਿੱਖ ਬੜਾ ਚੜ੍ਹਦੀ ਕਲਾ 'ਚ ਹੈ। ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੀ ਆਵਾਮ ਸਿੱਖਾਂ ਨੂੰ ਬੜਾ ਮਾਣ ਸਨਮਾਨ ਦਿੰਦੀ ਹੈ।
ਜੀ।
ਜਿਹੜੀਆਂ ਬਾਕੀ ਘੱਟ ਗਿਣਤੀਆਂ, ਚਾਹੇ ਉਹ ਕ੍ਰਿਸਚਨ ਹਨ, ਚਾਹੇ ਉਹ ਹਿੰਦੂ ਹਨ, ਚਾਹੇ ਉਹ ਬੁੱਧਿਸਟ ਹਨ, ਚਾਹੇ ਉਹ ਜੈਨ ਮਤ ਹਨ ਜਾਂ ਕਿਸੇ ਹੋਰ ਧਰਮ ਦੇ ਹਨ, ਉਹਨਾਂ ਸਭ ਨੂੰ ਕਿੱਦਾਂ ਆਲ ਇਨਕਲੂਸਿਵ ਇੱਕ ਵਾਈਬ੍ਰੈਂਟ ਸੁਸਾਇਟੀ ਬਣਾਉਣਾ ਤਾਂ ਕਿ ਪਾਕਿਸਤਾਨ ਦਾ ਨਾਮ ਦੁਨੀਆ 'ਚ ਰੋਸ਼ਨ ਕਰ ਸਕੀਏ।
ਜੀ। ਜੀ। ਬਿਲਕੁਲ।
ਸਿੱਖਾਂ 'ਚ ਏਕਤਾ ਨਹੀਂ ਹੋਏਗੀ, ਇਤਫਾਕ ਨਹੀਂ ਹੋਏਗਾ, ਅਸੀਂ ਮਿਲ ਕੇ ਪੰਥ ਦੀ, ਕੌਮ ਦੀ ਸਹੀ ਤਰੀਕੇ ਨਾਲ ਰਹਿਨੁਮਾਈ ਨਹੀਂ ਕਰਾਂਗੇ, ਪੰਥ ਨੂੰ, ਕੌਮ ਨੂੰ ਇੱਕ ਸਹੀ ਡਾਇਰੈਕਸ਼ਨ ਨਹੀਂ ਦੇਵਾਂਗੇ, ਤਾਂ ਮੈਨੂੰ ਡਰ ਹੈ।
ਹੂੰ। ਹੂੰ।
ਔਰ ਉਹ ਡਰ ਇਹ ਹੈ ਕਿ ਆਉਣੇ ਵਾਲੀ ਪੀੜ੍ਹੀ ਸ਼ਾਇਦ ਦੂਰ ਹੁੰਦੀ ਜਾਏ।
ਬਿਲਕੁਲ।
ਪਾਕਿਸਤਾਨ ਦੇ ਵਿੱਚ ਵੇਖ ਲਓ, ਕੈਨੇਡਾ ਦੇਖ ਲਓ, ਯੂਕੇ ਦੇਖ ਲਓ, ਆਸਟ੍ਰੇਲੀਆ ਦੇਖ ਲਓ, ਸਿੱਖ ਹਮੇਸ਼ਾ ਆਪਣੀਆਂ ਮੱਲਾਂ ਮਾਰ ਰਹੇ ਹਨ। ਬਟ ਆਪਾਂ ਨੂੰ ਇਸ ਵਕਤ ਇੱਕ ਹੋਣ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਅੱਜ ਜੋ ਸ਼ਖਸੀਅਤ ਨਾਲ ਤੁਹਾਨੂੰ ਮਿਲਾਣ ਜਾ ਰਹੇ ਹਾਂ, ਕਿਸੇ ਨਾਮ ਦੇ ਮੁਹਤਾਜ ਨਹੀਂ, ਰਮੇਸ਼ ਸਿੰਘ ਅਰੋੜਾ ਸਾਹਿਬ। ਅਰੋੜਾ ਸਾਹਿਬ, ਸਤਿ ਸ਼੍ਰੀ ਅਕਾਲ, welcome to Washington DC.
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਔਰ ਤੁਹਾਡਾ ਧੰਨਵਾਦ।
ਕਹਿੰਦੇ ਕਿ ਸਿੱਖਾਂ ਨੇ ਹਮੇਸ਼ਾ ਮੱਲਾਂ ਮਾਰੀਆਂ ਨੇ, ਨਾਂ ਰੋਸ਼ਨ ਕੀਤਾ, ਦੇਸ਼ 'ਚ ਹੋਵੇ ਭਾਵੇਂ ਵਿਦੇਸ਼ 'ਚ। ਤੁਸੀਂ ਵਿਦੇਸ਼ ਦੇ ਵਿੱਚ ਵੀ ਆਪਣੀ ਸਿੱਖੀ ਨੂੰ ਪ੍ਰਫੁੱਲਤ ਰੱਖਿਆ, ਸੰਭਾਲ ਕੇ ਰੱਖਿਆ, ਗੁਰਦੁਆਰੇ ਸੰਭਾਲ ਕੇ ਰੱਖੇ, ਮਿਨਿਸਟਰੀ ਮਿਲੀ ਗੁਰੂ ਘਰ ਦੇ ਵਿੱਚੋਂ ਨਿਕਲ ਕੇ ਬਾਹਰ, ਤੁਸੀਂ ਪ੍ਰਧਾਨ ਵੀ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ, ਮਾਣ ਹੁੰਦਾ?
ਚੰਗਾ ਲੱਗਾ ਔਰ ਜ਼ਾਹਿਰੀ ਗੱਲ, ਮਾਣ ਦੀ ਗੱਲ ਤਾਂ ਹੈ। ਬਿਲਕੁਲ। ਕਿ ਅਸੀਂ ਅਰਦਾਸ ਕਰਦੇ ਕਿ ਗੁਰੂ ਨਾਨਕ ਪਾਤਸ਼ਾਹ ਆਪਣੇ ਪੰਥ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸੋ ਪਾਕਿਸਤਾਨ ਦੀ ਧਰਤੀ ਤੇ ਪਹਿਲੀ ਵਾਰੀ, ਜੀ, ਪਾਰਟੀਸ਼ਨ ਤੋਂ ਬਾਅਦ ਕੋਈ ਸਿੱਖ ਕੈਬਨਿਟ ਮੰਤਰੀ ਬਣਿਆ ਹੈ। ਸੋ ਇਹ ਮਾਣ ਗੁਰੂ ਪਾਤਸ਼ਾਹ ਨੇ ਦਾਸ ਨੂੰ ਤਾਂ ਦਿੱਤਾ ਹੈ, ਬਟ ਮੈਂ ਸਮਝਦਾ ਇਹ ਮਾਣ ਪੂਰੀ ਸਿੱਖ ਜਗਤ ਦਾ ਹੈ, ਪੂਰੇ ਸਿੱਖ ਕੌਮ ਦਾ ਹੈ। ਜੀ। ਜਿਸ ਦਿਨ ਦਾਸ ਪ੍ਰਧਾਨ ਬਣਿਆ, ਨਾਲ ਹੀ ਕੁਝ ਦਿਨਾਂ ਬਾਅਦ ਮੰਤਰੀ ਬਣਿਆ, ਸੋ ਦੁਨੀਆ ਭਰ ਚੋਂ ਬੜੀਆਂ ਟੈਲੀਫੋਨ ਕਾਲਸ ਆਈ, ਬੜੀਆਂ ਮੁਬਾਰਕਬਾਦਾਂ ਮਿਲੀਆਂ। ਜੀ। ਨਾ ਸਿਰਫ ਮੈਨੂੰ ਬਲਕਿ ਚੀਫ ਮਿਨਿਸਟਰ ਪੰਜਾਬ ਮਰੀਅਮ ਨਵਾਜ਼ ਸ਼ਰੀਫ ਸਾਹਿਬ ਆਪਣੀ ਤਕਰੀਰ ਵਿੱਚ ਬਹੁਤ ਦਫਾ ਕਹਿ ਚੁੱਕੇ ਹਨ, ਜੀ, ਕਿ ਜਿਸ ਦਿਨ ਮੈਂ ਰਵਾਇਤ ਰੱਖੀ, ਮੈਨੂੰ ਬੜਾ ਟੈਲੀਫੋਨ ਦੇ ਰਾਹੀਂ, ਖੱਤਾਂ ਦੇ ਰਾਹੀਂ ਬੜਾ ਲੋਕਾਂ ਨੇ ਐਪਰੀਸ਼ੀਏਟ ਕੀਤਾ। ਉਹਨਾਂ ਨੇ ਕਿਹਾ ਰਵਾਇਤ ਚੱਲਣੀ ਚਾਹੀਦੀ ਹੈ। ਜੀ। ਸੋ ਮਾਣ ਦੀ ਗੱਲ ਹੈ ਜੀ।
ਬਿਲਕੁਲ। ਜਿਸ ਤਰ੍ਹਾਂ ਪਹਿਲੀ ਦਫਾ ਤੁਸੀਂ ਪੈਰ ਰੱਖਿਆ ਕੈਬਨਿਟ ਦੇ ਵਿੱਚ, ਕੀ ਦਿਮਾਗ 'ਚ ਕੀ ਆਇਆ ਸੀ ਕਿ ਇੱਕ ਟਰਬਨ, ਸਿੱਖ ਦਾੜ੍ਹੀ ਔਰ ਦਾੜ੍ਹਾ ਰੱਖਿਆ ਹੋਇਆ, ਪ੍ਰਕਾਸ਼ ਕੀਤਾ ਹੋਇਆ, ਕੀ ਆਇਆ ਸੀ ਮਾਈਂਡ ਦੇ ਵਿੱਚ? 1947 ਤੋਂ ਇੱਕ ਤੁਸੀਂ ਪਹਿਲੇ ਇਕਲੌਤੇ ਇੱਕ ਮਿਨਿਸਟਰ ਬਣੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ?
ਗੁਰੂ ਪਾਤਸ਼ਾਹ ਨੇ ਮਾਣ ਬਖਸ਼ਿਆ ਜੀ। ਓਥ ਲਿਆ ਗਵਰਨਰ ਹਾਊਸ 'ਚ ਖੜ੍ਹੇ ਹੋ ਕੇ ਬਾਕੀ ਮੰਤਰੀਆਂ ਦੇ ਨਾਲ। ਜੀ। ਤੇ ਅਰਦਾਸ ਕੀਤੀ, ਗੁਰੂ ਨਾਨਕ ਪਾਤਸ਼ਾਹ, ਤੁਸੀਂ ਦਸਵੇਂ ਪਿਤਾ ਦੀ ਦਿੱਤੀ ਹੋਈ ਇਸ ਦਸਤਾਰ ਨੂੰ, ਇਸ ਮੋਹਰ ਨੂੰ ਇੰਨੀ ਇੱਜ਼ਤ ਔਰ ਮਾਣ ਦਿੱਤਾ ਹੈ। ਜੀ। ਇਹੀ ਬੇਨਤੀ, ਗੁਰੂ ਨਾਨਕ ਪਾਤਸ਼ਾਹ ਮੱਤ ਬਖਸ਼ਣਾ, ਬਲ ਬੁੱਧੀ ਬਖਸ਼ਣਾ ਕਿ ਗੁਰੂ ਸਾਹਿਬ ਦੀ ਦਿੱਤੀ ਹੋਈ ਇਸ ਦਸਤਾਰ ਨੂੰ ਚੜ੍ਹਦੀ ਕਲਾ 'ਚ ਰੱਖਾਂ, ਕੋਈ ਇਹੋ ਜਿਹਾ ਕੰਮ ਨਾ ਕਰਾਂ ਜਿਸ ਤੇ ਪੰਥ ਨੂੰ ਕੱਲ੍ਹ ਨੂੰ ਮੈਨੂੰ ਸ਼ਰਮਿੰਦਗੀ ਹੋਵੇ, ਪੰਥ ਦਾ ਸਾਹਮਣਾ ਨਾ ਕਰ ਸਕਾਂ। ਸੋ ਇਹੀ ਅਰਦਾਸਾਂ ਲੈ ਕੇ ਚੱਲ ਰਹੇ ਹਾਂ। ਬੜੇ ਮਾਣ ਦੀ ਗੱਲ ਹੈ, ਜੀ, ਕਿ ਪਾਕਿਸਤਾਨ 'ਚ ਅਸੀਂ ਗਿਣਤੀ 'ਚ ਬਹੁਤ ਥੋੜ੍ਹੇ ਹਾਂ। ਸਾਡੇ ਤੋਂ ਵੱਡੀਆਂ ਉੱਥੇ ਘੱਟ ਗਿਣਤੀਆਂ ਬੈਠੀਆਂ ਹਨ, ਜੀ। ਕ੍ਰਿਸਚੀਅਨਸ ਬੈਠੇ ਹਨ, ਹਿੰਦੂ ਬੈਠੇ ਹਨ, ਬਟ ਗੁਰੂ ਨਾਨਕ ਪਾਤਸ਼ਾਹ ਨੇ ਇਹ ਦਾਤ ਸਿੱਖਾਂ ਦੀ ਝੋਲੀ 'ਚ ਪਾਈ ਹੈ। ਜੀ। ਸੋ ਦਾਸ ਵਾਸਤੇ ਔਰ ਪੂਰੇ ਸਿੱਖ ਜਗਤ ਵਾਸਤੇ ਔਰ ਖਾਸ ਕਰ ਪਾਕਿਸਤਾਨ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਪਹਿਲੀ ਵਾਰੀ ਕੋਈ ਸਿੱਖ ਪੰਜਾਬ ਅਸੈਂਬਲੀ 'ਚ ਆਇਆ ਔਰ ਫਿਰ ਨਾ ਸਿਰਫ ਪੰਜਾਬ ਅਸੈਂਬਲੀ 'ਚ ਕੈਬਨਿਟ ਮੰਤਰੀ ਬਣਿਆ। ਸੋ ਹੁਣ ਮੈਂ ਸਮਝਦਾ ਇੱਕ ਪਾਸੇ ਕੈਬਨਿਟ ਮੰਤਰੀ ਹਾਂ, ਦੂਜੇ ਪਾਸੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹਾਂ। ਜੀ। ਸੋ ਬੜੀਆਂ ਜ਼ਿੰਮੇਵਾਰੀਆਂ ਨੇ। ਸੋ ਮੈਨੂੰ ਇਹਨਾਂ ਨੂੰ ਨਾਲ ਲੈ ਕੇ ਪੈਰਲਲ ਚੱਲਣ ਕੋਸ਼ਿਸ਼ ਕਰ ਰਿਹਾ, ਜੀ, ਕਿ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ ਉਹਨਾਂ ਦੀ ਸੇਵਾ ਸੰਭਾਲ ਕਿੱਦਾਂ ਕਰੀਏ, ਸਿੱਖ ਨੂੰ ਪਾਕਿਸਤਾਨ 'ਚ ਆਪਣੇ ਵਿਰਸੇ ਨਾਲ ਕਿੱਦਾਂ ਜੋੜੀਏ, ਜੀ, ਨਵੀਂ ਆਣੇ ਵਾਲੀ ਪੀੜ੍ਹੀ ਨੂੰ ਕਿੱਦਾਂ ਵਿਰਸੇ ਨਾਲ ਜੋੜੀਏ ਔਰ ਪਾਕਿਸਤਾਨ 'ਚ ਰਹਿੰਦੇ ਹੋਏ ਕਿਸ ਤਰੀਕੇ ਨਾਲ ਸਿੱਖ ਚੜ੍ਹਦੀ ਕਲਾ 'ਚ ਰਵੇ ਔਰ ਪਾਕਿਸਤਾਨ ਦੇ ਵਿੱਚ ਜਿਹੜੀਆਂ ਬਾਕੀ ਘੱਟ ਗਿਣਤੀਆਂ ਹਨ, ਚਾਹੇ ਉਹ ਕ੍ਰਿਸਚੀਅਨ ਹਨ, ਚਾਹੇ ਉਹ ਹਿੰਦੂ ਹਨ, ਚਾਹੇ ਉਹ ਬੁੱਧਿਸਟ ਹਨ, ਚਾਹੇ ਉਹ ਜੈਨ ਮਤ ਹਨ ਜਾਂ ਕਿਸੇ ਹੋਰ ਧਰਮ ਦੇ ਹਨ, ਉਹਨਾਂ ਸਭ ਨੂੰ ਕਿੱਦਾਂ ਆਲ ਇਨਕਲੂਸਿਵ ਇੱਕ ਵਾਈਬ੍ਰੈਂਟ ਸੁਸਾਇਟੀ ਬਣਾਉਣਾ ਤਾਂ ਕਿ ਪਾਕਿਸਤਾਨ ਦਾ ਨਾਮ ਦੁਨੀਆ 'ਚ ਰੋਸ਼ਨ ਕਰ ਸਕੀਏ।
ਬਿਲਕੁਲ। ਸਭ ਤੋਂ ਵੱਡਾ ਤੁਹਾਡਾ ਅਮਰੀਕਾ ਦੇ ਵਿੱਚ ਜੋ ਵਿਜ਼ਿਟ ਕੀਤਾ, ਚਰਚਾ ਰਿਹਾ ਵਰਲਡ ਬੈਂਕ ਦੇ ਨਾਲ। ਇੱਕ ਪਾਸੇ ਅਮਰੀਕਨ ਸਿੱਖਧਾਰੀ ਸਿੱਖ, ਉਹ ਵੀ ਸਰਦਾਰ ਵਰਲਡ ਬੈਂਕ ਦੇ ਵਿੱਚ ਬੰਗਾ ਸਾਹਿਬ ਬੈਠੇ ਸੀ, ਦੂਜੇ ਪਾਸੇ ਪਾਕਿਸਤਾਨੀ ਸਿੱਖਧਾਰੀ ਇੱਕ ਸਰਦਾਰ ਬੈਠੇ ਸੀ। ਕਿੱਦਾਂ ਦੀ ਵਾਰਤਾਲਾਪ ਰਹੀ?
ਦੇਖੋ ਜੀ, ਇੱਕ ਤਾਂ ਮੈਨੂੰ ਬਹੁਤ ਚੰਗਾ ਲੱਗਾ ਜਿਸ ਦਿਨ ਬੰਗਾ ਸਾਹਿਬ ਬਣੇ, ਅਜੇ ਸਿੰਘ ਬੰਗਾ ਜੀ ਬਣੇ, ਵਰਲਡ ਬੈਂਕ ਦੇ ਮੁੱਖ ਪ੍ਰਧਾਨ ਬਣੇ, ਪ੍ਰੈਜ਼ੀਡੈਂਟ ਬਣੇ। ਸੋ ਬੜੇ ਮਾਣ ਦੀ ਗੱਲ ਸੀ, ਬੜਾ ਚੰਗਾ ਲੱਗਾ ਜਿਸ ਟਾਈਮ ਕੇਸਾਧਾਰੀ ਇੱਕ ਸਰਦਾਰ ਅਸੀਂ ਵਰਲਡ ਬੈਂਕ 'ਚ ਬੈਠਾ ਦੇਖਦੇ ਸਾਂ, ਬਹੁਤ ਚੰਗਾ ਲੱਗਾ। ਮੈਂ ਪੁੱਜਿਆ ਇੱਥੇ ਵਾਸ਼ਿੰਗਟਨ DC ਤੇ ਮੈਂ ਆਉਣ ਤੋਂ ਪਹਿਲੇ ਇਹ ਲੈ ਕੇ ਆਇਆ ਸੀ ਕਿ ਮੈਂ ਬੰਗਾ ਜੀ ਨੂੰ ਮਿਲ ਕੇ ਜਾਵਾਂਗਾ। ਸੋ ਮੈਂ ਧੰਨਵਾਦ ਕਰਦਾ ਬੰਗਾ ਜੀ ਦਾ। ਔਰ ਮੈਨੂੰ ਵੀ ਪਤਾ ਲੱਗਾ ਕਿ ਪਹਿਲੀ ਵਾਰੀ ਕੋਈ ਪ੍ਰੋਵਿੰਸ਼ੀਅਲ ਮਿਨਿਸਟਰ ਆ ਕੇ ਬੰਗਾ ਜੀ ਨੂੰ ਮਿਲਿਆ। ਇਸ ਤੋਂ ਪਹਿਲੇ ਜ਼ਾਹਰੀ ਗੱਲ ਹੈ, ਬੰਗਾ ਜੀ ਜਿਸ ਤਰ੍ਹਾਂ ਉਹਨਾਂ ਦਾ ਇੱਕ status, head of state the status ਹੈ, ਇੱਕ ਡਿਊ ਪ੍ਰੋਟੋਕੋਲ ਹੈ ਉਹਨਾਂ ਨੂੰ ਮਿਲਣ ਵਾਸਤੇ, ਸੋ ਉਹਨਾਂ ਨੇ ਮਾਣ ਬਖਸ਼ਿਆ। ਉੱਥੇ ਬੈਠ ਕੇ ਜਿਹੜੀ ਆਪਾਂ ਗੱਲਬਾਤ ਕੀਤੀ, ਉੱਥੇ ਪਾਕਿਸਤਾਨ 'ਚ ਇਸ ਵਕਤ ਵਰਲਡ ਬੈਂਕ ਜਿਸ ਤਰੀਕੇ ਨਾਲ ਪਾਕਿਸਤਾਨ ਦਾ ਸਹਿਯੋਗ ਦੇ ਰਿਹਾ, ਸਾਥ ਦੇ ਰਿਹਾ, ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੂੰ ਸੱਦਾ ਦਿੱਤਾ ਕਿ ਪਾਕਿਸਤਾਨ ਆਓ, ਕਰਤਾਰਪੁਰ ਸਾਹਿਬ ਆਓ। ਔਰ ਬਾਕੀ ਵੀ ਜਿਹੜੇ ਇਸ ਵਕਤ ਪਾਕਿਸਤਾਨ ਦੇ ਵਿੱਚ, ਖਾਸ ਕਰ ਮੇਰਾ ਜਿਹੜਾ ਪ੍ਰੋਵਿੰਸ ਹੈ ਸੂਬਾ ਪੰਜਾਬ, ਜਿਹਦੀ ਕਿ ਚੀਫ ਐਗਜ਼ੈਕਟਿਵ, ਜਿਹੜੀ ਮੁੱਖ ਮੰਤਰੀ ਨੇ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਨੇ, ਜਿਸ ਤਰੀਕੇ ਨਾਲ ਕੰਮ ਕਰ ਰਹੇ, ਸੋ ਬਹੁਤ ਚੰਗਾ ਲੱਗਾ ਜੀ। ਔਰ ਅਰਦਾਸ ਕਰਦਾ ਕਿ ਸਿੱਖ ਜਿੱਥੇ ਵੀ ਬੈਠਾ ਹੈ, ਹਮੇਸ਼ਾ ਚੜ੍ਹਦੀ ਕਲਾ ਚ ਰਵੇ। ਆਪਾਂ ਗਿਣਤੀ 'ਚ ਬਹੁਤ ਥੋੜ੍ਹੇ ਆ, ਆਪਾਂ ਸ਼ਾਇਦ 2-2.5 ਕਰੋੜ ਕਹਿੰਦੇ ਨੇ ਪੂਰੀ ਦੁਨੀਆ 'ਚ। ਬਿਲਕੁਲ। ਸਾਨੂੰ ਸਿੱਖਾਂ ਨੂੰ ਇਸ ਵਕਤ ਇੱਕੋ ਅਰਦਾਸ ਕਰਨੀ ਚਾਹੀਦੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਸਿੱਖਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਜੀ ਔਰ ਸਿੱਖਾਂ ਨੂੰ ਏਕਤਾ ਬਖਸ਼ੇ। ਜਿੰਨੀ ਦੇਰ ਤੱਕ ਸਿੱਖਾਂ 'ਚ ਏਕਤਾ ਨਹੀਂ ਹੋਏਗੀ, ਇਤਫਾਕ ਨਹੀਂ ਹੋਏਗਾ, ਅਸੀਂ ਮਿਲ ਕੇ ਪੰਥ ਦੀ, ਕੌਮ ਦੀ ਸਹੀ ਤਰੀਕੇ ਨਾਲ ਰਹਿਨੁਮਾਈ ਨਹੀਂ ਕਰਾਂਗੇ, ਪੰਥ ਨੂੰ, ਕੌਮ ਨੂੰ ਇੱਕ ਸਹੀ ਡਾਇਰੈਕਸ਼ਨ ਨਹੀਂ ਦੇਵਾਂਗੇ, ਤਾਂ ਮੈਨੂੰ ਡਰ ਹੈ। ਬਿਲਕੁਲ। ਔਰ ਉਹ ਡਰ ਇਹ ਹੈ ਕਿ ਆਣੇ ਵਾਲੀ ਪੀੜ੍ਹੀ ਸ਼ਾਇਦ ਦੂਰ ਹੁੰਦੀ ਜਾਏਗੀ। ਬਿਲਕੁਲ। ਇਸ ਵਕਤ ਆਪਾਂ ਯੂਕੇ 'ਚ ਦੇਖ ਲਈਏ, ਯੂਐਸ ਦੇਖ ਲਈਏ, ਯੂਰਪ 'ਚ ਦੇਖ ਲਈਏ, ਜਿਹੜੀ ਆਣੇ ਵਾਲੀ ਪੀੜ੍ਹੀ ਹੈ, ਉਹ ਥੋੜ੍ਹੀ ਜਿਹੀ ਮੈਨੂੰ ਨਜ਼ਰ ਆ ਰਹੀ ਕਿ ਉਹ ਇਸ ਵਕਤ ਕਨਫਿਊਜ਼ ਹੋਈ ਹੈ।
ਰਾਹ 'ਚ ਗੁਰਦੁਆਰਾ ਸਾਹਿਬ ਨਹੀਂ ਜਾ ਰਹੇ ਸਾਡੇ ਨੌਜਵਾਨ, ਉਹ ਕਹਿੰਦੇ ਕਿ ਲੜਾਈਆਂ ਝਗੜੇ ਤੁਸੀਂ ਪ੍ਰਧਾਨਗੀ ਵਾਸਤੇ।
ਤਾਂ ਆਪਾਂ ਨੂੰ ਆਪਾਂ ਨੂੰ ਗੁਰੂ ਪਾਤਸ਼ਾਹ ਨੇ ਬੜਾ ਮਾਣ ਬਖਸ਼ਿਆ ਹੈ। ਵੇਖੋ, ਪੰਜਾਬ ਦੇ ਵਿੱਚ ਦੇਖ ਲਓ, ਇੰਡੀਅਨ ਪੰਜਾਬ ਵਿੱਚ, ਪਾਕਿਸਤਾਨ ਦੇ ਵਿੱਚ ਵੇਖ ਲਓ, ਕੈਨੇਡਾ ਦੇਖ ਲਓ, ਯੂਕੇ ਦੇਖ ਲਓ, ਆਸਟ੍ਰੇਲੀਆ ਦੇਖ ਲਓ, ਸਿੱਖ ਹਮੇਸ਼ਾ ਆਪਣੀਆਂ ਮੱਲਾਂ ਮਾਰ ਰਹੇ ਹਨ। ਬਟ ਆਪਾਂ ਨੂੰ ਇਸ ਵਕਤ ਇੱਕ ਹੋਣ ਦੀ ਲੋੜ ਹੈ। ਔਰ ਜਿੰਨੀ ਦੇਰ ਤੱਕ ਸਿੱਖ ਇੱਕ ਨਹੀਂ ਹੋਏਗਾ, ਦੁਨੀਆ 'ਚ ਵੇਖ ਲਓ ਬਹੁਤ ਸਾਰੇ ਧਰਮ ਨੇ ਔਰ ਜਿਹੜੇ ਨੰਬਰ 'ਚ ਬਹੁਤ ਛੋਟੇ ਨੇ। ਆਪਾਂ ਇਜ਼ਰਾਈਲ ਦੀ ਮਿਸਾਲ ਲੈ ਲਈਏ, ਬਿਲਕੁਲ। ਬਹੁਤ ਥੋੜ੍ਹੇ ਨੇ ਨੰਬਰ 'ਚ, ਬਟ ਉਹਨਾਂ 'ਚ ਏਕਤਾ ਹੈ। ਸੋ ਸਾਨੂੰ, ਮੈਂ ਬੇਨਤੀ ਕਰਕੇ ਜਾ ਰਿਹਾ, ਮੈਂ ਅਗਰ ਮੇਰੀ ਇਸ ਗੱਲ ਨਾਲ ਕਿਸੇ ਦਾ ਦਿਲ ਦੁਖੇ ਤੇ ਮੈਂ ਦੋ ਹੱਥ ਜੋੜ ਕੇ ਖਿਮਾ ਦਾ ਜਾਚਕ ਹਾਂ, ਲੇਕਿਨ ਮੈਂ ਇਹ ਚੀਜ਼ ਫੀਲ ਕਰਦਾ ਕਿ ਇਸ ਵਕਤ ਸਿੱਖ ਕੌਮ ਨੂੰ ਦੁਫੇਟੀਆਂ ਤੋਂ ਨਿਕਲ ਕੇ, ਅਕਾਲ ਤਖਤ ਸਾਹਿਬ ਦੀ ਮਰਿਆਦਾ ਮੰਨ ਕੇ, ਧਾਰਮਿਕ ਤੌਰ ਤੇ, ਸਿਆਸੀ ਪੱਧਰ ਤੇ, ਇਕਨੋਮਿਕ ਪੱਧਰ ਤੇ ਆਪਾਂ ਨੂੰ ਆਪਣੀਆਂ ਮੱਲਾਂ ਮਾਰਨੀਆਂ ਚਾਹੀਦੀਆਂ। ਔਰ ਜਿਹੜਾ ਸਿੱਖ ਇਸ ਵਕਤ ਚੜ੍ਹਦੀ ਕਲਾ 'ਚ ਹੈ, ਆਪਾਂ ਨੂੰ ਉਹਨੂੰ ਉਹਦੇ ਪਿੱਛੇ ਲੱਗ ਕੇ ਔਰ ਲੀਡਰਸ਼ਿਪ ਨੂੰ ਵੀ ਚਾਹੀਦਾ ਕਿ ਜਿਹੜੀ ਸਿੱਖ ਲੀਡਰਸ਼ਿਪ ਹੈ, ਉਹ ਸੋਚੇ ਕਿ ਆਪਾਂ ਕੌਮ ਨੂੰ ਕਿਸ ਤਰਫ ਲੈ ਕੇ ਜਾ ਰਹੇ ਹਾਂ।
ਗੱਲਬਾਤ ਕਰਦੇ ਹਾਂ ਪਾਕਿਸਤਾਨ ਦੇ ਉੱਤੇ ਵਿੱਚ ਸਿੱਖਾਂ ਦਾ ਕਿਸ ਤਰ੍ਹਾਂ ਦਾ ਸਟੱਡੀ ਦੇ ਵਿੱਚ, ਐਜੂਕੇਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦਾ ਰਵੱਈਆ, ਲੋਕ ਕਾਲਜ, ਸਕੂਲ, ਯੂਨੀਵਰਸਿਟੀਆਂ 'ਚ ਜਾ ਰਹੇ ਨੇ ਕਿ ਦੂਜੀਆਂ ਕਮਿਊਨਿਟੀਆਂ ਵਾਂਗੂ ਉਹ ਵੀ ਬੈਕਗ੍ਰਾਉਂਡ ਪਿੱਛੇ ਰਹਿ ਜਾਣਗੇ?
ਪਾਕਿਸਤਾਨ ਦੇ ਵਿੱਚ ਜੀ ਸਿੱਖ ਬੜਾ ਚੜ੍ਹਦੀ ਕਲਾ 'ਚ ਹੈ। ਇੱਕ ਤਾਂ ਮੈਂ ਤੁਹਾਨੂੰ ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਦੁਨੀਆ ਭਰ ਦੇ ਸਿੱਖ ਨੂੰ ਇੱਕ ਪੈਗਾਮ ਦੇ ਕੇ ਜਾ ਰਿਹਾ ਕਿ ਪਾਕਿਸਤਾਨ 'ਚ ਵਸਣ ਵਾਲਾ ਸਿੱਖ ਆਪਣੇ ਆਪ ਨੂੰ ਖੁਸ਼ਹਾਲ ਸਮਝਦਾ ਹੈ। ਜੀ। ਪਾਕਿਸਤਾਨ 'ਚ ਵਸਣ ਵਾਲਾ ਸਿੱਖ, ਸਾਡਾ ਪੋਲੀਟੀਕਲ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ ਹੈ, ਜੀ। ਸਾਡਾ ਕੋਈ ਹੋਰ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ ਹੈ, ਲੇਕਿਨ ਧਾਰਮਿਕ ਤੌਰ ਤੇ ਅਸੀਂ ਸਾਰੇ ਇੱਕ ਹਾਂ। ਜੀ। ਅਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਹਾਂ। ਪਾਕਿਸਤਾਨ 'ਚ ਵਸਣ ਵਾਲਾ ਸਿੱਖ ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਿੱਤੀ ਹੋਈ ਮੋਹਰ ਨੂੰ ਬਜ ਲਾਂਦਾ ਹੋਇਆ ਨਜ਼ਰ ਨਹੀਂ ਆਏਗਾ। ਜੀ। ਉੱਥੇ ਅਸੀਂ ਸਾਰੇ ਇੱਕ ਹੀ ਜਿਹੜੀ ਮਰਿਆਦਾ ਹੈ ਔਰ ਸਾਰੇ ਉਸ ਨੂੰ ਮੰਨਦੇ ਹਾਂ। ਅਸੀਂ ਇਕੱਠੇ ਹਾਂ ਉਸ ਤੇ। ਔਰ ਪਾਕਿਸਤਾਨ ਦੇ ਵਿੱਚ ਸਿੱਖ ਬੜਾ ਚੜ੍ਹਦੀ ਕਲਾ 'ਚ ਹੈ। ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੀ ਆਵਾਮ ਸਿੱਖਾਂ ਨੂੰ ਬੜਾ ਮਾਣ ਸਨਮਾਨ ਦਿੰਦੀ ਹੈ। ਔਰ ਜਿਸ ਤਰੀਕੇ ਨਾਲ ਬਾਕੀ ਵੀ ਪ੍ਰੋਗਰਾਮਾਂ 'ਚ ਮੈਂ ਗੱਲ ਕੀਤੀ ਕਿ ਇਸ ਵਕਤ ਜਿਹੜਾ ਸਿੱਖ ਵਿਰਸਾ ਹੈ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਕਿਸਤਾਨ ਦੀ ਸੰਗਤ ਨਾਲ, ਦੁਨੀਆ ਭਰ ਦੀ ਸੰਗਤ ਨਾਲ ਮਿਲ ਕੇ ਇਸ ਵਕਤ ਉਪਰਾਲਾ ਕਰ ਰਹੀ ਹੈ ਕਿ ਅਸੀਂ ਆਪਣਾ ਸਿੱਖ ਵਿਰਸਾ ਸਾਂਭਣਾ ਹੈ। ਔਰ ਮੈਂ ਬੇਨਤੀ ਕਰਾਂਗਾ ਕਿ ਇਸ ਵਕਤ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਜੀ। ਉਹ ਨਵੀਂ ਪੀੜ੍ਹੀ ਆਵੇ, ਸਾਡਾ ਸਹਿਯੋਗ ਦੇਵੇ, ਸਾਡੇ ਨਾਲ ਆਪਣਾ ਵਿਰਸਾ ਸਾਂਭੇ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪਾਕਿਸਤਾਨ 'ਚ ਸਿੱਖ ਤਾਦਾਦ 'ਚ ਬਹੁਤ ਥੋੜ੍ਹਾ ਹੈ, 10,000 ਦੇ ਕੋਲ ਹੋਏਗਾ, ਲੇਕਿਨ ਜਿਹੜਾ ਮਾਨ ਸਨਮਾਨ ਮਿਲਦਾ ਹੈ, ਜਿਹੜੀ ਚੜ੍ਹਦੀ ਕਲਾ ਦੀ ਗੱਲ ਹੈ, ਸਿੱਖ ਆਪਣੇ ਆਪ ਨੂੰ ਉੱਥੇ ਪ੍ਰਿਵਿਲੇਜ ਮਾਈਨੋਰਿਟੀ ਨਾ ਸਿਰਫ ਸਮਝਦਾ, ਬਲਕਿ ਉੱਥੋਂ ਦੀ ਆਵਾਮ ਨੇ, ਉੱਥੋਂ ਦੀ ਸਰਕਾਰ ਨੇ ਸਿੱਖਾਂ ਨੂੰ ਵਾਕਈ ਪ੍ਰਿਵਿਲੇਜ ਰੱਖਿਆ ਹੋਇਆ ਹੈ ਜੀ।
ਅਰੋੜਾ ਸਾਹਿਬ, ਗੱਲਬਾਤ ਕਰਦੇ ਹਾਂ, ਸਿੱਖ ਲਾਂਘਾ ਖੁੱਲ੍ਹਿਆ, ਦਰਸ਼ਨ ਵਾਸਤੇ ਆ ਰਹੇ ਨੇ, ਬਹੁਤ ਘੱਟ ਲਿਮਟਿਡ ਲੋਕ ਆ ਰਹੇ ਨੇ, ਵਜ੍ਹਾ ਕੀ ਹੈ? ਅਵੇਅਰਨੈਸ ਜਾਂ ਕੁਝ ਹੋਰ ਕੀ ਵਜ੍ਹਾ, SGPC ਜਾਂ ਕੀ ਕਾਰਨ ਕੀ ਹੈ?
ਦੇਖੋ, ਇਹ ਜਿਹੜੇ ਲਾਂਘੇ ਵਾਸਤੇ, ਕਿਉਂਕਿ ਪਹਿਲੀ ਵਾਰੀ ਉਪਰਾਲਾ ਜਦੋਂ ਮੈਂ 2011 ਚ ਆਇਆ, ਫਿਰ 13 ਚ ਆਇਆ, ਉਦੋਂ ਇੱਥੇ ਮੈਨੂੰ ਸੰਗਤਾਂ ਨੇ ਬੜਾ ਕਿਹਾ। ਉਦੋਂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ੇ। ਭਾਈ ਸੁਰਿੰਦਰ ਸਿੰਘ ਜੀ ਜਿਹੜੇ ਇੰਜੀਨੀਅਰ ਨੇ, ਉਹ ਪਾਕਿਸਤਾਨ ਵੀ ਗਏ ਜੀ ਇਸ ਲਾਂਘੇ ਵਾਸਤੇ। ਜੀ। ਢੀਂਡਸਾ ਸਾਹਿਬ ਨੇ, ਜਸੀਕਾ ਜੀ ਨੇ, ਜਸਦੀਪ ਸਿੰਘ ਜੀ ਜਸੀਕਾ ਜੀ ਨੇ, ਡਾਕਟਰ ਸੁਰਿੰਦਰ ਸਿੰਘ ਗਿੱਲ ਹੋਣਾਂ ਨੇ, ਗੁਰਚਰਨ ਸਿੰਘ ਹੋਣਾਂ ਨੇ, ਔਰ ਬਹੁਤ ਸਾਰੀਆਂ ਸੰਗਤਾਂ ਨੇ ਇੱਥੇ, ਸਭ ਨੇ ਆਪਣੇ ਆਪਣਾ ਹਿੱਸੇ ਦਾ ਯੋਗਦਾਨ ਪਾਇਆ। ਜੀ। ਮੈਂ ਬਹੁਤ ਸਾਰਿਆਂ ਦਾ ਨਾਂ ਨਹੀਂ ਲੈ ਸਕਿਆ, ਭਾਈ ਜੇਬੀ ਸਿੰਘ ਹੋਣਾਂ ਨੇ ਆਪਣਾ ਯੋਗਦਾਨ ਪਾਇਆ ਤੇ ਮੈਂ ਮਾਫੀ ਚਾਹੁੰਦਾ ਅਗਰ ਕਿਸੇ ਦਾ ਨਾਂ ਰਹਿ ਗਿਆ ਹੋਵੇ, ਸਾਰੀਆਂ ਸੰਗਤਾਂ ਨੇ ਪਾਇਆ। ਇਸੇ ਤਰੀਕੇ ਨਾਲ ਇੰਡੀਆ 'ਚ ਵਸ ਰਹੀਆਂ ਸੰਗਤਾਂ ਨੇ ਅਰਦਾਸਾਂ ਕੀਤੀਆਂ, ਉਹ ਲਾਂਘੇ ਦੇ ਕੋਲ ਖੜ੍ਹੇ ਹੋ ਕੇ ਆਣ ਕੇ ਅਰਦਾਸਾਂ ਕਰਦੇ ਸਨ। 74 ਸਾਲਾਂ ਦੀ ਸਿੱਖ ਦੀ ਅਰਦਾਸ ਗੁਰੂ ਪਾਤਸ਼ਾਹ ਨੇ ਸੁਣੀ ਔਰ ਗੁਰੂ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਪੁਰਬ ਤੇ ਲਾਂਘਾ ਖੋਲ੍ਹਿਆ। ਜੀ। ਔਰ ਪਾਕਿਸਤਾਨ ਨੇ ਬਹੁਤ ਵੱਡਾ ਦਿਲ ਕੀਤਾ। ਭਾਰਤ ਵੱਲੋਂ ਆਇਆ ਕਿ ਜੀ ਅਸੀਂ 5000 ਸ਼ਰਧਾਲੂ ਭੇਜਾਂਗੇ। ਜੀ। ਪਾਕਿਸਤਾਨ ਨੇ ਕਿਹਾ ਜੀ 5000 ਛੱਡ ਕੇ 10,000 ਭੇਜੋ, ਅਸੀਂ ਖਿੜੇ ਮੱਥੇ ਉਹਨਾਂ ਨੂੰ ਰਿਸੀਵ ਕਰਾਂਗੇ। ਲੇਕਿਨ ਜਿਹੜਾ ਤੁਹਾਡਾ ਸਵਾਲ ਹੈ, ਬਦਕਿਸਮਤੀ ਦੇ ਨਾਲ ਤਾਦਾਦ ਬਹੁਤ ਥੋੜ੍ਹੀ ਆਂਦੀ ਹੈ, 400, 500, ਉਹ ਵੀ ਅਕਤੂਬਰ ਤੋਂ ਲੈ ਕੇ ਮਾਰਚ ਤੱਕ। ਮਾਰਚ ਤੋਂ ਬਾਅਦ ਤੇ ਨੰਬਰ ਕੁਝ ਦਿਨ ਇਹੋ ਜਿਹੇ ਵੀ ਆਂਦੇ ਨੇ ਕਿ 35, 40 ਆਂਦੇ ਨੇ, ਲੇਕਿਨ ਅਸੀਂ ਅਰੇਂਜਮੈਂਟ 5000 ਵਾਸਤੇ ਕੀਤਾ ਹੈ। ਜੀ। ਸੋ ਇਸ ਵਕਤ ਦੇਖਣ ਦੀ ਲੋੜ ਹੈ। ਮੈਂ ਬਹੁਤ ਜਗ੍ਹਾ ਤੇ ਕਿਹਾ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਦੋ ਹੱਥ ਜੋੜ ਕੇ ਬੇਨਤੀ ਕਰਦਾ, ਬਾਕੀ ਸਿੱਖ ਸੰਸਥਾਵਾਂ ਨੂੰ ਵੀ ਬੇਨਤੀ ਕਰਦਾ ਕਿ ਦੇਖੋ, ਅਗਰ ਸਿੱਖ ਜੁੜਨਾ ਚਾਹੁੰਦਾ ਹੈ ਪਾਕਿਸਤਾਨ ਦੇ ਨਾਲ, ਸਿੱਖ ਜਾਣਾ ਚਾਹੁੰਦਾ ਹੈ, ਤੇ ਸਾਨੂੰ ਆਪਣਾ ਹਿੱਸੇ ਦਾ ਯੋਗਦਾਨ ਪਾਉਣਾ ਚਾਹੀਦਾ ਹੈ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਸਿੱਖ ਕਰਤਾਰਪੁਰ ਸਾਹਿਬ ਆਵੇ। ਕਰਤਾਰਪੁਰ ਸਾਹਿਬ ਦਾ ਇਹ ਲਾਂਘਾ ਜਿਹੜਾ ਮੁਹੱਬਤ ਦਾ ਲਾਂਘਾ ਹੈ, ਜਿਹੜਾ ਗੁਰੂ ਪਾਤਸ਼ਾਹ ਨੇ ਆਪ ਦਾਤ ਬਖਸ਼ੀ ਹੈ ਸਿੱਖਾਂ ਨੂੰ ਕਿ ਆਓ ਮੇਰੇ ਦਰ ਘਰ ਦੇ ਦਰਸ਼ਨ ਕਰੋ, ਜਿਨ੍ਹਾਂ ਵਾਸਤੇ ਤੁਸੀਂ ਅਭਿਲਾਖੀ ਹੋ। ਜਿਹੜਾ ਗੁਰੂ ਸਾਹਿਬ ਨੇ ਉੱਥੇ ਨਾਮ ਜਪਣਾ, ਕਿਰਤ ਕਰਨਾ, ਵੰਡ ਛਕਣ ਦਾ ਉਪਦੇਸ਼ ਦਿੱਤਾ, ਫਿਰ ਉੱਥੇ 18 ਸਾਲ ਆਖਰੀ ਉੱਥੇ ਗੁਜ਼ਾਰੇ, ਫਿਰ ਉੱਥੇ ਹੀ ਗੁਰੂ ਪਾਤਸ਼ਾਹ ਨੇ ਬਹੁਤ ਸਾਰੀਆਂ ਜਿਹੜੀਆਂ ਬਾਣੀ ਉਚਾਰਨ ਕੀਤੀ। ਸੋ ਇਸ ਵਕਤ ਲੋੜ ਹੈ ਕਿ ਸਿੱਖ ਨੂੰ ਆਪਾਂ ਪਾਕਿਸਤਾਨ ਦੇ ਨਾਲ ਜੋੜੀਏ, ਕਿਉਂਕਿ ਸਿੱਖ ਦਾ ਤੇ ਪਾਕਿਸਤਾਨ ਦਾ ਰਿਸ਼ਤਾ ਬੜਾ ਗੂੜ੍ਹਾ ਤੇ ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਜੀ। ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਸਥਾਨ ਉੱਥੇ, ਜੋਤੀ ਜੋਤ ਸਥਾਨ ਉੱਥੇ, ਚੌਥੇ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਸਥਾਨ ਉੱਥੇ, ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਸਥਾਨ ਉੱਥੇ। ਸੋ ਹੋਰ ਬਹੁਤ ਸਾਰਾ, ਮਹਾਰਾਜਾ ਰਣਜੀਤ ਸਿੰਘ, ਸਨ ਆਫ the soil, ਗੁਜਰਾਂਵਾਲੇ ਪੈਦਾ ਹੋਏ, ਉਹਨਾਂ ਦੀ ਸਮਾਧੀ ਜਿਹੜੀ ਹੈ ਉਹ ਲਾਹੌਰ ਵਿੱਚ ਹੈ। ਭਗਤ ਸਿੰਘ ਜੀ ਪਹਿਲੇ ਯੋਧੇ ਜਿਹੜੇ ਸਨ ਜੰਗੇ ਆਜ਼ਾਦੀ ਦੇ, ਉਹ ਫੈਸਲਾਬਾਦ 'ਚ ਹੋਏ। ਹੋਰ ਸਿੱਖ ਜਿਹੜਾ ਸੱਭਿਆਚਾਰ ਹੈ, ਜਿਹੜਾ ਹੈਰੀਟੇਜ ਉੱਥੇ ਮੌਜੂਦ ਹੈ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਹੋਰ ਜਿਹੜਾ ਉਪਰਾਲਾ ਕੀਤਾ ਕਿ ਆਪਾਂ ਕਾਰ ਸੇਵਾ ਸ਼ੁਰੂ ਕੀਤੀ, ਔਰ ਕਾਰ ਸੇਵਾ 'ਚ ਇੱਕ ਗੱਲ ਮੈਂ ਬੜੀ ਸਪਸ਼ਟ ਕਰਨ ਜਾ ਰਿਹਾ ਕਿ ਜਿਹੜੀ ਕਾਰ ਸੇਵਾ ਅਸੀਂ ਕਰਾਂਗੇ, ਕਾਰ ਸੇਵਾ 'ਚ ਅਸੀਂ ਕਿਸੇ ਗੁਰਦੁਆਰੇ ਨੂੰ ਢਾਹ ਕੇ ਨਵਾਂ ਨਹੀਂ ਬਣਾਉਣਾ, ਕਿਸੇ ਗੁਰਦੁਆਰੇ ਤੇ ਸੰਗੇ ਮਰਮਰ ਨਹੀਂ ਲਾਉਣਾ। ਜੀ। ਸਾਡਾ ਫੋਕਸ ਇਸ ਵਕਤ ਇਹ ਹੈ ਕਿ ਅਸੀਂ ਉਹਨਾਂ ਅਸਥਾਨਾਂ ਨੂੰ, ਜਿਹੜੇ ਗੁਰੂ ਪਾਤਸ਼ਾਹ ਦੇ ਅਸਥਾਨ ਨੇ, ਜਿਹੜੇ ਗੁਰੂ ਸਾਹਿਬਾਨ ਦੇ ਸ਼ੋਅ ਪ੍ਰਾਪਤ ਨੇ, ਉਹਨਾਂ ਸਥਾਨਾਂ ਦੀ ਆਪਾਂ ਕੰਜ਼ਰਵੇਸ਼ਨ, ਪ੍ਰੀਜ਼ਰਵੇਸ਼ਨ ਕਰਨੀ, ਤਾਂ ਕਿ ਜਦੋਂ ਨਵੀਂ ਪਨੀਰੀ ਆ ਕੇ ਪਾਕਿਸਤਾਨ ਆਪਣੇ ਗੁਰੂ ਘਰਾਂ ਦੇ ਦਰਸ਼ਨ ਕਰੇ ਤੇ ਇਹਨਾਂ ਨੂੰ ਉਹੀ ਤੜਪ ਔਰ ਪਿਆਰ ਜਿਹੜੀ 150 ਸਾਲ ਪਹਿਲੇ ਗੁਰੂ ਘਰ ਬਣਿਆ ਸੀ, ਉਹਨਾਂ ਨੂੰ ਉਸੇ ਹਾਲਤ ਵਿੱਚ ਗੁਰੂ ਘਰ ਮਿਲੇ। ਸੋ ਇਸ ਵਾਸਤੇ ਮੈਂ ਬੇਨਤੀ ਵੀ ਕਰਦਾ ਅਮਰੀਕਾ ਦੀਆਂ ਸੰਗਤਾਂ ਨੂੰ, ਦੁਨੀਆ ਭਰ ਦੀਆਂ ਸੰਗਤਾਂ ਨੂੰ ਕਿ ਆਓ, ਸਾਡਾ ਸਹਿਯੋਗ ਦਿਓ, ਮਿਲ ਕੇ ਆਪਾਂ ਆਪਣਾ ਵਿਰਸਾ ਸਾਂਭੀਏ, ਵਿਰਸਾ ਸੰਭਾਲੀਏ, ਬਿਲਕੁਲ। ਤਾਂ ਕਿ ਨਵੀਂ ਪੀੜ੍ਹੀ ਨੂੰ ਦੱਸ ਸਕੀਏ ਕਿ ਤੁਹਾਡਾ ਜਿਹੜਾ ਸਿੱਖ ਵਿਰਸਾ ਪਾਕਿਸਤਾਨ 'ਚ ਮੌਜੂਦ ਹੈ, ਉਹ ਸੰਭਾਲਿਆ ਹੈ, ਉੱਥੋਂ ਦੀ ਸੰਗਤ ਨੇ ਸੰਭਾਲਿਆ ਹੈ। ਔਰ ਜਿਹੜੀ ਲਾਂਘੇ ਦੀ ਗੱਲ ਹੈ, ਲਾਂਘੇ ਦੀ ਗੱਲ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂ ਫੇਰ ਬੇਨਤੀ ਕਰਦਾ ਕਿ ਤੁਸੀਂ ਆਪਣਾ ਯੋਗਦਾਨ ਪਾਵੋ, ਜਿਹੜੀਆਂ ਸੰਗਤਾਂ ਪਾਕਿਸਤਾਨ ਆਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਪਾਕਿਸਤਾਨ ਭੇਜੋ ਜੀ।
ਅਰੋੜਾ ਸਾਹਿਬ, ਤੁਸੀਂ ਮਿਨਿਸਟਰ ਵੀ ਹੋ ਮਿਨਿਸਟਰੀ ਦੇ ਵਿੱਚ ਤੇ ਪ੍ਰਧਾਨ ਵੀ ਹੋ ਗੁਰੂ ਘਰਾਂ ਦੇ। ਕੀ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੇ ਕੋਈ ਪੰਜਾਬ ਤੋਂ ਜਾਂ ਭਾਰਤ ਤੋਂ ਸਿੱਖ ਆਂਦਾ ਹੈ ਉੱਥੇ ਗੁਰਦੁਆਰੇ ਦਰਸ਼ਨ ਕਰਨ ਵਾਸਤੇ, ਕਿ ਉਹ ਸੇਫ ਰਹਿਣਗੀਆਂ, ਫੈਮਲੀਆਂ ਮਹਿਫੂਜ਼ ਰਹਿਣਗੀਆਂ ਉੱਥੇ?
ਦੇਖੋ, ਇਸ ਦੀ ਜ਼ਿੰਮੇਵਾਰੀ ਦਾਸ ਨੇ ਤਾਂ ਲੈਣੀ ਹੀ ਲੈਣੀ ਹੈ, ਕਿਉਂਕਿ ਦਾਸ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਵੀ ਹੈ, ਪੰਜਾਬ ਸਰਕਾਰ ਦਾ ਮੰਤਰੀ ਵੀ ਹਾਂ।
ਸੋ ਸਾਡੀ ਤਾਂ ਜ਼ਿੰਮੇਵਾਰੀ ਹੈ ਕਿ ਜਿਹੜਾ ਵੀ ਵਿਅਕਤੀ ਮੱਥਾ ਟੇਕਣ ਵਾਸਤੇ ਪਾਕਿਸਤਾਨ ਯਾਤਰੂ ਆਏਗਾ, ਅਸੀਂ ਉਸ ਦੀ ਸੇਵਾ ਸੰਭਾਲ ਕਰਨੀ ਹੈ। ਲੇਕਿਨ ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੀ ਆਵਾਮ ਬਾਰ-ਬਾਰ ਕਹਿੰਦੀ ਹੈ ਕਿ ਆਓ, ਅਸੀਂ ਖਿੜੇ ਮੱਥੇ ਤੁਹਾਨੂੰ ਰਿਸੀਵ ਕਰੀਏ।
ਲੋਕਾਂ ਦੇ ਵਿੱਚ ਇੱਕ ਭਰਮ, ਇੱਕ ਡਰ ਹੈ, ਮੈਂ ਇਸ ਕਰਕੇ ਇਹ
ਉਹ ਇਸ ਵਾਸਤੇ, ਤੁਹਾਡੀ ਗੱਲ ਠੀਕ ਹੈ, ਉਹ ਇੱਕ ਨੈਗੇਟਿਵ ਨੈਰੇਟਿਵ ਬਿਲਡ ਕੀਤਾ ਗਿਆ ਹੈ, ਪ੍ਰੋਪੇਗੈਂਡਾ ਕੀਤਾ ਗਿਆ ਪਾਕਿਸਤਾਨ ਦੇ ਖਿਲਾਫ ਕਿ ਪਾਕਿਸਤਾਨ ਜਾਓਗੇ ਤਾਂ ਮਾਰ ਦਿੱਤੇ ਜਾਓਗੇ, ਪਾਕਿਸਤਾਨ ਜਾਓਗੇ ਤੇ ਤੁਹਾਨੂੰ ਨੁਕਸਾਨ ਪਹੁੰਚੇਗਾ। ਉਹ ਸਾਰੀਆਂ ਮਨ ਘੜਤ ਕਹਾਣੀਆਂ ਨੇ। ਬੇਸਿਕਲੀ ਸਿੱਖ ਨੂੰ ਪਾਕਿਸਤਾਨ ਤੋਂ ਦੂਰ ਕਰਨ ਦੀ ਸਾਜ਼ਿਸ਼ ਹੈ। ਮੇਰੇ ਪਿੱਛੇ ਕੈਪੀਟਲ ਹੈ ਔਰ ਮੈਂ 7 ਦਿਨ ਦੀ ਇੱਥੇ ਕਾਨਫਰੰਸ ਸੀ, 5-6 ਦਿਨ ਦੀ ਇੰਟਰਨੈਸ਼ਨਲ ਰਿਲੀਜੀਅਸ ਫਰੀਡਮ ਦੀ ਕਾਨਫਰੰਸ ਸੀ, ਉਸ ਤੇ ਮੈਂ ਆਇਆ ਸਾਂ। ਮੇਰੀਆਂ ਮੁਲਾਕਾਤਾਂ ਇੱਥੇ ਸਟੇਟ ਡਿਪਾਰਟਮੈਂਟ ਨਾਲ ਵੀ ਹੋਈਆਂ, ਬਹੁਤ ਸਾਰੇ ਹੋਰ ਜਿਹੜੇ ਕਾਂਗਰਸਮੈਨ ਨੇ ਉਹਨਾਂ ਨਾਲ ਵੀ ਮੇਰੀਆਂ ਮੁਲਾਕਾਤਾਂ ਹੋਈਆਂ। ਮੈਂ ਇੱਕੋ ਗੱਲ ਕੀਤੀ ਕਿ ਪਾਕਿਸਤਾਨ ਦੀ ਜਿਹੜੀ ਧਰਤੀ ਹੈ, ਉਹ ਅਮਨ ਦੀ ਔਰ ਮੁਹੱਬਤ ਦੀ ਧਰਤੀ ਹੈ। ਜੀ। ਅਸੀਂ ਪਾਕਿਸਤਾਨੀ ਮੁਹੱਬਤ, ਅਮਨ ਔਰ ਪਿਆਰ ਦੀ ਗੱਲ ਕਰਦੇ ਹਾਂ। ਅਸੀਂ ਪਾਕਿਸਤਾਨੀ ਮੁਹੱਬਤ ਦੇ ਭੁੱਖੇ ਹਾਂ। ਜੀ। ਅਸੀਂ ਪਾਕਿਸਤਾਨੀ ਆਣੇ ਵਾਲੇ ਹਰ ਮਹਿਮਾਨ ਨੂੰ, ਚਾਹੇ ਉਹਦਾ ਕਿਸੇ ਵੀ ਧਰਮ ਨਾਲ ਤਾਲੁਕ ਹੋਵੇ, ਅਸੀਂ ਖਿੜੇ ਮੱਥੇ ਉਸ ਨੂੰ ਰਿਸੀਵ ਕਰਦੇ ਹਾਂ।
ਗਲਵੱਕੜੀ ਪਾਉਂਦੇ ਹੋ।
ਗਲਵੱਕੜੀ ਪਾਉਂਦੇ ਹਾਂ। ਜੇਹੜੀਆਂ ਸੰਗਤਾਂ ਪਾਕਿਸਤਾਨ ਗਈਆਂ ਨੇ, ਉਹਨਾਂ ਨੇ ਦੱਸਿਆ ਆਣ ਕੇ ਕਿ ਪਾਕਿਸਤਾਨ 'ਚ ਉਹਨਾਂ ਨੂੰ ਕਿਹੋ ਜਿਹਾ ਪਿਆਰ ਮਿਲਿਆ, ਔਰ ਖਾਸ ਕਰ ਸਿੱਖ ਨੂੰ ਤਾਂ ਪਾਕਿਸਤਾਨ 'ਚ ਪਿਆਰ ਹੀ ਬਹੁਤ ਮਿਲਦਾ। ਜੀ। ਸੋ ਮੈਂ ਬੇਨਤੀ ਹੀ ਕਰਾਂਗਾ ਕਿ ਜਿੱਥੇ ਸਿੱਖ ਆਪ ਆ ਰਹੇ ਹਨ, ਜਿਹੜੇ ਬਜ਼ੁਰਗ ਆ ਰਹੇ ਹਨ, ਉਹ ਨਾਲ ਆਪਣੇ ਨਵੀਂ ਪਨੀਰੀ ਨੂੰ ਲਾਜ਼ਮੀ ਲੈ ਕੇ ਆਣ। ਅਸੀਂ ਪੂਰਾ ਯੋਗਦਾਨ ਪਾ ਰਹੇ ਹਾਂ ਔਰ ਮੇਰੀ ਯੂਥ ਨਾਲ ਵੀ ਗੱਲਬਾਤ ਹੋ ਰਹੀ ਹੈ, ਯੂਥ ਆਵੇ, ਅਸੀਂ ਉਹਨਾਂ ਨੂੰ ਯੂਨੀਵਰਸਿਟੀ 'ਚ ਲੈ ਕੇ ਜਾਈਏ, ਆਪਣੀ ਯੂਥ ਨਾਲ ਉਹਨਾਂ ਨੂੰ ਇੰਟਰਫੇਸ ਕਰਵਾਈਏ, ਇੰਟਰੈਕਟ ਕਰਵਾਈਏ, ਤਾਂ ਕਿ ਪਾਕਿਸਤਾਨ ਦੇ ਬਾਰੇ ਜਿਹੜਾ ਇੱਕ ਨੈਗੇਟਿਵ ਪ੍ਰੋਪੇਗੈਂਡਾ ਕੀਤਾ ਜਾ ਰਿਹਾ, ਇੱਕ ਤਾਂ ਉਹਨੂੰ ਐਡਰੈਸ ਕੀਤਾ ਜਾ ਸਕੇ। ਮੇਰੀ ਕੱਲ੍ਹ ਸਾਡੇ ਜਿਹੜੇ ਐਮਬੈਸਡਰ ਨੇ ਪਾਕਿਸਤਾਨ ਦੇ, ਜਿਹੜੇ ਇੱਥੇ ਬੈਠਦੇ ਨੇ ਸਾਡੀ ਐਮਬੈਸੀ 'ਚ, ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਜੀ। ਔਰ ਅਸੀਂ ਬਾਕਾਇਦਾ ਤੌਰ ਤੇ ਪੂਰਾ ਇੱਕ ਪ੍ਰੋਗਰਾਮ ਲਾਂਚ ਕਰ ਰਹੇ ਹਾਂ ਤਾਂ ਕਿ ਸਿੱਖ ਨੂੰ ਆਪਾਂ ਪਾਕਿਸਤਾਨ ਨਾਲ ਜੋੜ ਸਕੀਏ। ਬਿਲਕੁਲ। ਸਾਡਾ ਮਕਸਦ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਜਾਂ ਕਿਸੇ ਦੀਆਂ ਐਕਸਪੈਕਟੇਸ਼ਨਜ਼ ਨੂੰ ਹਰਟ ਕਰਨਾ ਨਹੀਂ ਹੈ। ਸਾਡਾ ਮਕਸਦ ਇੱਕ ਹੈ ਕਿ ਸਿੱਖ ਦਾ ਵਿਰਸਾ ਪਾਕਿਸਤਾਨ 'ਚ ਮੌਜੂਦ ਹੈ। ਜੀ। ਆਪਾਂ ਜਦੋਂ ਰਿਲੀਜੀਅਸ ਫਰੀਡਮ ਦੀ ਗੱਲ ਕਰਦੇ ਹਾਂ, ਜਦੋਂ ਹੱਕਾਂ ਦੀ ਗੱਲ ਕਰਦੇ ਹਾਂ, ਤੇ ਸਿੱਖ ਦਾ ਹੱਕ ਹੈ ਕਿ ਅਗਰ ਸਿੱਖ ਪਾਕਿਸਤਾਨ ਜਾਣਾ ਚਾਹੁੰਦਾ ਹੈ ਤੇ ਮੇਰੀ ਸਰਕਾਰ, ਮੈਂ ਔਰ ਪਾਕਿਸਤਾਨ ਦੀ ਆਵਾਮ ਔਰ ਸਾਰੇ ਲੋਕ ਉਹਨਾਂ ਨੂੰ ਫੈਸਿਲਿਟੇਟ ਕਰੀਏ ਤਾਂ ਕਿ ਸਿੱਖ ਅਗਰ ਪਾਕਿਸਤਾਨ ਜਾਣਾ ਚਾਹੁੰਦਾ ਹੈ ਤਾਂ ਆਪਾਂ ਸਿੱਖ ਨੂੰ ਪਾਕਿਸਤਾਨ ਨਾਲ ਜੋੜੀਏ ਜੀ।
ਇਹ ਸੀ ਮਿਨਿਸਟਰ ਐਂਡ ਪ੍ਰੈਜ਼ੀਡੈਂਟ ਗੁਰੂ ਘਰਾਂ ਦੇ ਪਾਕਿਸਤਾਨ ਦੇ, ਗੱਲਬਾਤ ਕੀਤੀ ਪੰਜਾਬ ਦੇ ਵਾਸਤੇ, ਇੰਡੀਆ ਵਾਸਤੇ, ਭਾਰਤ ਵਾਸਤੇ, ਲਾਂਘੇ ਵਾਸਤੇ ਔਰ ਪਾਕਿਸਤਾਨ ਦੀ ਤਰੱਕੀ ਦੇ ਵਿੱਚ ਇਹਨਾਂ ਦਾ ਇੱਕ ਯੋਗਦਾਨ ਸੀ। ਵਰਲਡ ਬੈਂਕ ਦੇ ਨਾਲ ਗੱਲਬਾਤ ਕੀਤੀ ਇਹਨਾਂ ਨੇ, ਹੋਰ ਵੀ ਮਿਨਿਸਟਰੀਆਂ ਦੇ ਨਾਲ ਇਹਨਾਂ ਨੇ ਵਾਸ਼ਿੰਗਟਨ DC ਤੇ ਗੱਲਬਾਤ ਕੀਤੀ। ਤੇ ਅਰੋੜਾ ਸਾਹਿਬ, ਤੁਹਾਡਾ ਧੰਨਵਾਦ, ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਤੁਸੀਂ ਕੀਮਤੀ ਟਾਈਮ ਕੱਢ ਕੇ ਅਮੇਜ਼ਿੰਗ ਟੀਵੀ ਨੂੰ ਟਾਈਮ ਦਿੱਤਾ।
ਚੜ੍ਹਦੀ ਕਲਾ ਚ ਰਹੋ।
ਚੜ੍ਹਦੀ ਕਲਾ ਚ। ਫਿਰ ਮਿਲਾਂਗੇ ਇੱਕ ਨਵੇਂ ਸਵੇਰ ਦੇ ਨਾਲ, ਨਵੀਂ ਸਵੇਰ ਦੇ ਨਾਲ ਫਿਰ ਮੁਲਾਕਾਤ ਹੋਏਗੀ ਇਨਸ਼ਾਅੱਲਾ। ਸਤਿ ਸ੍ਰੀ ਅਕਾਲ, ਪਾਕਿਸਤਾਨ ਦੇ ਵਿੱਚ ਜਾਂ ਫਿਰ ਅਮਰੀਕਾ ਦੀ ਧਰਤੀ ਵਾਸ਼ਿੰਗਟਨ DC ਦੇ ਵਿੱਚ।
ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ, ਤੁਸੀਂ ਇਸੇ ਤਰੀਕੇ ਨਾਲ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।